ਸਰ, ਅੱਜ ਮੀਟਿੰਗ ਕੀਤੀ ਗਈ, ਕਿਸ ਸੰਬੰਧ ਵਿੱਚ ਮੀਟਿੰਗ?
ਅੱਜ ਜਿਹੜੀ ਮੀਟਿੰਗ ਹੋਈ ਆ ਜੀ, ਸਭ ਤੋਂ ਪਹਿਲਾਂ ਤੇ ਇਹ ਸੀਗਾ ਕਿ ਜਿਹੜੇ ਕੁਦਰਤੀ ਆਫਤ ਆਪਾਂ ਨੂੰ ਆਈ ਹੋਈ ਆ ਹੜ੍ਹਾਂ ਦੀ, ਉਹਦੇ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਸੀਗੇ। ਉਸ ਤੋਂ ਬਾਅਦ ਅਰਦਾਸ ਬੇਨਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਇੱਕ ਛੋਟੀ ਜਿਹੀ ਸਾਡੀ ਮੀਟਿੰਗ ਸੀਗੀ, ਜਿਹੜੀ ਬੀਕੇਯੂ ਕਾਦੀਆਂ ਵੱਲੋਂ ਸਾਡੇ ਕੋਲ ਅ, ਸਾਰੇ ਵੀਰ ਪਹੁੰਚੇ ਸਨ, ਬਲਾਕ ਪ੍ਰਧਾਨ ਸਰਦਾਰ ਜੋਗਾ ਸਿੰਘ ਜੀ, ਢਿਲਵਾਂ ਤੋਂ ਸਤਪਾਲ ਸਿੰਘ ਜੀ, ਸਾਰੇ। ਤੇ ਅਸੀਂ ਆਪਸ ਵਿੱਚ, ਕਿਉਂਕਿ ਸਾਡਾ ਜਿਹੜਾ ਇੱਕ ਮਸਲਾ ਵਾ, ਜਿਹੜਾ ਜਿੱਥੇ ਇਹ ਕੁਦਰਤੀ ਆਫਤ ਆ, ਉੱਥੇ ਇਹ ਆਫਤ ਜਿੱਥੇ ਡੈਮਾਂ ਤੇ ਲੱਗੇ ਪ੍ਰਬੰਧਕ ਜਿਹੜੇ ਆ ਉਹਨਾਂ ਦੀ ਸਾਨੂੰ ਪੈ ਰਹੀ ਆ, ਉੱਥੇ ਇੱਕ ਸਾਡੇ ਸਾਹਮਣੇ ਡੇਰਾ ਬਿਆਸ ਰਾਧਾ ਸੁਆਮੀ ਆ, ਉਹਦੇ ਉਹਨਾਂ ਵੱਲੋਂ ਜਿਹੜੇ ਦਰਿਆ ਵਿੱਚ ਗੈਰ ਕਾਨੂੰਨੀ ਤੇ ਗੈਰ ਕੁਦਰਤੀ ਬੰਨ੍ਹ ਲਗਾ ਕੇ ਦਰਿਆ ਦਾ ਵਹਾਅ ਜਿਹੜਾ ਵਾ ਉਹ ਜ਼ਿਲ੍ਹਾ ਕਪੂਰਥਲਾ ਵਾਲੀ ਸਾਈਡ ਨੂੰ ਕਰਨ ਦੇ ਨਾਲ ਸਾਰਾ ਪਾਣੀ ਜਿਹੜਾ ਉਹ ਸਾਡੇ ਇਸ ਧੁੱਸੀ ਬੰਨ੍ਹ ਦੇ ਨਾਲ ਆ ਕੇ ਲੱਗ ਚੁੱਕਾ ਸੀਗਾ, ਜਿਸ ਕਰਕੇ ਜਿੱਥੇ ਸਾਡੀਆਂ ਫਸਲਾਂ ਤਾਂ ਜ਼ਿਆਦਾ ਖਰਾਬ ਹੋਈਆਂ, ਉੱਥੇ ਹੁਣ ਸਾਨੂੰ ਇਹ ਡਰ ਸਤਾ ਰਿਹਾ ਸੀਗਾ ਕਿ ਕਿਤੇ ਇਹ ਜਿਹੜਾ ਪਾਣੀ ਦਰਿਆ- ਬੰਨ੍ਹ ਦੇ ਨਾਲ ਲੱਗ ਗਿਆ, ਇਹ ਬੰਨ੍ਹ ਟੁੱਟ ਕੇ ਸਾਡੇ ਸਾਰੇ ਜ਼ਿਲ੍ਹੇ ਨੂੰ ਨਾ ਮਾਰ ਕਰ ਦੇਵੇ, ਕਿਉਂਕਿ ਫਸਲਾਂ ਤਾਂ ਜਾ ਚੁੱਕੀਆਂ ਸੀ। ਅਸੀਂ ਡਰਦੇ ਸੀਗੇ ਕਿਤੇ ਇਹ ਨਾ ਹੋਵੇ ਸਾਡੇ ਘਰ ਵੀ ਬਰਬਾਦ ਹੋ ਜਾਣ। ਇਸ ਕਰਕੇ ਸਾਡਾ ਇੱਕ ਮਸਲਾ ਜਿਹੜਾ ਬਹੁਤ ਪੁਰਾਣਾ ਚੱਲ ਰਿਹਾ ਡੇਰਾ ਦੇ ਖਿਲਾਫ, ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਵਿੱਚ ਬੰਨ੍ਹ ਲਗਾ ਕੇ ਹੌਲੀ-ਹੌਲੀ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ। ਉਹ ਅਦਾਲਤ ਵਿੱਚ, ਮਾਨਯੋਗ ਅਦਾਲਤਾਂ 'ਚ ਕੇਸ ਵੀ ਚੱਲ ਰਹੇ ਆ। ਅਸੀਂ ਪ੍ਰਸ਼ਾਸਨ ਤੱਕ ਵੀ ਉਹਦੀ ਪਹੁੰਚ ਕਰ ਚੁੱਕੇ ਹਾਂ, ਪਰੰਤੂ ਇਹ ਜਿਹੜਾ ਮਸਲਾ ਵਾ ਇਹ ਐਡਾ ਕੁ ਵੱਡਾ ਵਾ ਕਿ ਕਿਸੇ ਥੋੜੇ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਇਸ ਕਰਕੇ ਅਸੀਂ ਆਪਣੇ ਹਲਕੇ ਦੀਆਂ ਸਾਰੀਆਂ ਯੂਨੀਅਨਾਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕੀਤੀ ਕਿ ਆਓ ਆਪਾਂ ਰਲ ਮਿਲ ਕੇ ਇੱਕ ਲੋਕ ਲਹਿਰ ਬਣਾ ਕੇ ਇਸ ਮਸਲੇ ਨੂੰ ਹੱਲ ਕਰਵਾਈਏ ਤੇ ਆਪਣੇ ਲੋਕਾਂ ਦੀ ਜਿਹੜੀ ਵੱਡੀ ਆਫਤ ਵੱਜ ਰਹੀ ਆ, ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਿਲਕੁਲ ਤਹਿਸ ਨਹਿਸ ਹੋ ਰਹੀਆਂ, ਉਹਨਾਂ ਨੂੰ ਬਚਾਇਆ ਜਾਵੇ। ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੂੰ ਬੀਕੇਯੂ ਕਾਦੀਆਂ ਤੋਂ, ਉਹਨਾਂ ਨੇ ਇੱਕ ਵੱਡੇ ਕਾਫਲੇ ਵਿੱਚ ਆਣ ਕੇ ਸਾਡੇ ਸ਼ਮੂਲੀਅਤ ਕੀਤੀ ਆ ਔਰ ਆਪਣੇ ਵਿਚਾਰ ਰੱਖੇ ਆ, ਔਰ ਸਾਰਿਆਂ ਨੇ ਇਹ ਫੈਸਲਾ ਇਸ ਮੀਟਿੰਗ ਵਿੱਚ ਕੀਤਾ ਕਿ ਆਪਾਂ ਰਲ ਮਿਲ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਪੂਰੇ ਹਲਕੇ ਦੇ ਕਿਸਾਨ ਵੀਰਾਂ ਨੂੰ ਔਰ ਇਨਸਾਨੀਅਤ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇਸ ਮਸਲੇ ਬਾਰੇ ਜਾਗਰੂਕ ਕਰੀਏ, ਉਹਨਾਂ ਨੂੰ ਆਪਣੇ ਨਾਲ ਤੋਰੀਏ, ਉਹਨਾਂ ਨੂੰ ਆਪਣਾ ਦੁੱਖ ਦਸੀਏ। ਉਸ ਤੋਂ ਬਾਅਦ ਵੱਡੇ ਲੈਵਲ ਤੇ ਆਪਾਂ ਸਾਰੀਆਂ ਯੂਨੀਅਨਾਂ ਨੂੰ ਬੇਨਤੀ ਕਰਕੇ ਇਸ ਮਸਲੇ ਨੂੰ ਵੱਡੇ ਲੈਵਲ ਤੇ ਉਠਾ ਕੇ ਕੋਸ਼ਿਸ਼ ਕਰੀਏ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਸੈਂਟਰ ਸਰਕਾਰ ਤੱਕ ਜਾਵੇ ਔਰ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਦਈਏ ਕਿ ਇਹ ਜਿਹੜਾ ਮਸਲਾ ਹੱਲ ਹੋ ਜੇ ਔਰ ਸਾਡੀ ਜਿਹੜੀ ਜ਼ਮੀਨ ਹੈ ਉਹ ਬਚ ਸਕੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਹ ਨਾ ਕਹਿ ਸਕਣ ਕਿ ਸਾਡੇ ਬਜ਼ੁਰਗਾਂ ਨੇ ਕੋਈ ਹਮਲਾ ਨਹੀਂ ਕੀਤਾ, ਕੋਈ ਹਮਲਾ ਨਹੀਂ ਮਾਰਿਆ, ਤਾਂ ਕਿ ਇਹ ਜ਼ਮੀਨਾਂ ਨੂੰ ਬਚਾਇਆ ਜਾ ਸਕੇ, ਕਿਉਂਕਿ ਜ਼ਮੀਨ ਤੋਂ ਬਿਨਾਂ ਜੱਟ ਦਾ ਜਿਹੜਾ ਹੈ, ਜ- ਕਿਸਾਨ ਦਾ ਜਿਹੜਾ ਹੈ ਕੋਈ ਰਹਿਣ ਸਹਿਣ ਨਹੀਂ ਹੈ। ਇਸ ਕਰਕੇ ਸਾਰਿਆਂ ਨੇ ਅੱਜ ਬੜੇ ਪਿਆਰ ਨਾਲ ਔਰ ਇੱਕ ਮ- ਫੈਸਲੇ ਤੇ ਪਹੁੰਚੇ ਆ ਕਿ ਸਭ ਤੋਂ ਪਹਿਲਾਂ ਆਪਾਂ ਇਕੱਤਰ ਹੋ ਕੇ ਸਾਰੇ ਹਲਕੇ ਨੂੰ ਜਗਾ ਕੇ ਆਪਣੇ ਨਾਲ ਤੋਰ ਕੇ ਫਿਰ ਆਪਣੇ ਕੌਮੀ ਪ੍ਰਧਾਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰੋਗਰਾਮ ਜਿਹੜਾ ਵਾ ਉਹ ਦਿੱਤਾ ਜਾਊਗਾ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੰਗਤ ਨੇ ਜਿਹੜਾ ਉਪਰਾਲਾ ਕੀਤਾ ਅੱਜ ਆ ਦੇਖਿਆ ਤੁਸੀਂ, ਪਾਣੀ ਦੀ ਹਮਾਰ ਕਰਕੇ ਜ਼ਿਆਦਾ ਆਪਾਂ ਇਸ ਕਰਕੇ ਇਕੱਠ ਕੀਤਾ ਅੱਜ ਸਾਰੀਆਂ ਜਥੇਬੰਦੀਆਂ ਦੇ ਨਾਲ, ਸੰਯੁਕਤ ਮੋਰਚੇ ਵੱਲੋਂ ਵੀ, ਜਿਹੜਾ ਬਿਆਸ ਨੇ ਆਪਾਂ ਨੂੰ ਧੱਕਾ ਕਰ ਰਿਹਾ, ਉਹਦੇ ਦਸਵੰਧ ਆਪਾਂ ਥੋੜਾ ਕੁ ਬੋਲਣਾ। ਭਾਈ ਜੇਕਰ ਉਹ ਸਾਡਾ ਕੇਸ ਚੱਲ ਰਿਹਾ, ਜੇ ਤੇ ਉਹ ਸਮਝਦਾ ਗੱਲ ਨੂੰ ਠੀਕ ਆ, ਜੇਕਰ ਥੋੜੇ ਦਿਨਾਂ ਦੇ ਵਿੱਚ ਨਾ ਉਹਨੇ ਸਾਡੀ ਗੱਲ ਨੂੰ ਮਨਜ਼ੂਰ ਕੀਤਾ, ਹਟਿਆ ਨਾ, ਤੇ ਉਸ ਤੋਂ ਬਾਅਦ ਫਿਰ ਆਪਣੀ ਸਾਰੀ ਸੰਗਤ ਦੇ ਨਾਲ ਅਸੀਂ ਉੱਥੇ ਧਰਨਾ ਲਾਵਾਂਗੇ, ਸ਼ਾਂਤਮਈ ਆਪਾਂ ਬੈਠਾਂਗੇ ਉੱਥੇ ਜਾ ਕੇ ਸਾਰੇ ਹੀ, ਤੇ ਉਹਨੂੰ ਬੰਨ ਲਾਉਣ ਨਹੀਂ ਦਿਆਂਗੇ ਕਿ ਉਹ ਪ੍ਰਣ ਕਰ ਲਿਆ ਇਹਨਾਂ ਲੋਕਾਂ ਨੇ, ਜੇਕਰ ਸਾਡਾ ਧੱਕਾ ਕਰਦਾ ਸਾਡੀਆਂ ਤੇ ਜਾਇਦਾਦਾਂ ਜਾਂਦੀਆਂ। ਇੱਥੇ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਰੱਖੀ ਸੀ, ਕਿਸ ਸੰਬੰਧ 'ਚ ਰੱਖੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦੀ ਉਹਨਾਂ ਸੱਜਣਾਂ ਦਾ ਜਿਹੜੇ ਸੱਜਣ ਸਾਡੇ ਪਿੰਡ ਆ ਗਏ, ਸਾਡੇ ਨਾਲ ਰਲੇ ਆ ਅਤੇ ਸਾਡੇ ਦੁੱਖ ਸ਼ਰੀਕ ਹੋਏ ਆ। ਤੇ ਦੁੱਖ ਉਹਨਾਂ ਦਾ ਵੀ ਸਾਡੇ ਨਾਲ ਹੀ ਆ, ਪਰ ਮੋਹਰ ਕਰਨੀ ਪਈ ਆ, ਮੋਹਰ ਅਸੀਂ ਸਾਰਿਆਂ ਨੇ ਕੀਤੀ ਆ। ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਯੂਨੀਅਨ ਵਾਲੇ ਆਏ ਆ। ਅਸੀਂ ਸਾਰੇ ਜਣੇ ਇਕੱਠੇ ਹੋ ਕੇ ਉੱਪਰ ਜਾ ਕੇ ਆਪਣੇ ਲੀਡਰਾਂ ਨੂੰ ਦੱਸਾਂਗੇ ਵੀ ਸਾਨੂੰ ਆਹ ਤੰਗੀ ਆ ਜਿਹੜੀ ਕਿ ਸਾਡੇ ਲਈ ਸਪੈਸ਼ਲ ਆ। ਤੇ ਬਾਕੀ ਗੱਲਾਂ ਦੁੱਖ ਦੀਆਂ ਤੇ ਨਾ ਡੇਰੇ ਨੇ ਛੱਡਿਆ ਕੱਖ ਨਹੀਂਗਾ ਜੀ। ਆਹ ਚੌਥਾ ਬੰਨ ਲਾਉਣ ਡਿਆ, ਅੱਧਾ ਏਰੀਆ ਸੱਤ ਕਿਲੋਮੀਟਰ ਦਾ ਸਾਰਾ ਏਰੀਆ ਆ, ਸਾਢੇ ਤਿੰਨ ਕਿਲੋਮੀਟਰ ਨੇ ਬੰਨ ਲਾਤਾ, ਅੱਧਾ ਬਚ ਗਿਆ। ਉਹ ਸਾਰਾ ਦਰਿਆ ਜਿਹੜਾ ਇੱਧਰ ਨੂੰ ਕਰਤਾ ਤੇ ਉਹ ਹੁਣ ਜਦੋਂ ਪਾਣੀ ਲੱਥੂਗਾ ਨਾਲੇ ਬਣਨਗੇ, ਕੀ ਬਣਦਾ ਇਹ ਦੇਖਣ ਵਾਲੀ ਗੱਲ ਆ। ਤੇ ਬਾਕੀ ਸਰਕਾਰਾਂ ਦਾ ਵੀ ਤੁਹਾਨੂੰ ਪਤਾ ਹੀ ਆ ਜੋ ਹੈਗਾ ਆ। ਸਰਕਾਰ ਤੇ ਸਾਨੂੰ ਕੋਈ ਆਸ ਨਹੀਂ ਕਿ ਅਸੀਂ ਯੂਨੀਅਨ ਦਾ ਆਸਰਾ ਲਿਆ ਤੇ ਅਸੀਂ ਇਹਨਾਂ ਦੇ ਨਾਲ ਚੱਲਾਂਗੇ ਜਿੱਥੇ ਵੀ ਕਹਿਣਗੇ ਉੱਥੇ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਦੇਖ ਰਿਹਾ ਕੁਝ ਤਸਵੀਰਾਂ ਵੀ ਲਾਈਆਂ ਗਈਆਂ ਲੀਡਰਾਂ ਦੀਆਂ।
ਹਾਂਜੀ,
ਮੈਂ ਕੁਝ ਤਸਵੀਰਾਂ ਵੀ ਇੱਥੇ ਲੀ- ਲੀਡਰਾਂ ਦੀਆਂ ਲਗਾਈਆਂ ਗਈਆਂ।
ਲੀਡਰ ਲੱਗੇ ਜੀ। ਇਹਨਾਂ ਜਿਹੜੇ ਲੀਡਰ ਆ ਨਾ, ਜਿੰਨੇ ਮੁੱਖ ਮੰਤਰੀ ਹੋਏ ਅੱਠ, ਇਹਨਾਂ ਕਿਸੇ ਨੇ ਵੀ ਕਿਸਾਨਾਂ ਨਾਲ ਦੀ ਗੱਲ ਨਹੀਂ ਕੀਤੀ। ਇਹਨਾਂ ਸਾਰਿਆਂ ਨੇ ਡੇਰਿਆਂ ਨੂੰ ਪ੍ਰਫੁੱਲਤ ਕੀਤਾ। ਜਦੋਂ ਇਹਨਾਂ ਦਾ ਟਾਈਮ ਆਇਆ, ਕਿਸੇ ਨੇ ਜ਼ਮੀਨ ਦਿੱਤੀ, ਕਿਸੇ ਨੇ ਸੜਕਾਂ ਦਿੱਤੀਆਂ, ਕਿਸੇ ਨੇ ਇਹਨਾਂ ਨੂੰ ਬਿਲਡਿੰਗਾਂ ਬਣਾ ਕੇ ਦਿੱਤੀਆਂ। ਟੋਟਲ ਵਾ ਸ਼ੁਰੂ ਤੋਂ ਲੈ ਕੇ ਅੱਜ ਤਾਈਂ ਸਿਰਫ ਇਹ ਸਿੱਖਾਂ ਨੂੰ ਮਾਰਨ ਲਈ, ਸਾਨੂੰ ਮਾਰਨ ਲਈ ਇਹ ਡੇਰਿਆਂ ਨੂੰ ਵਧਾਉਂਦੇ ਆ। ਸੈਂਟਰ ਦੇ ਇਸ਼ਾਰੇ ਤੇ ਜਿਹੜਾ ਵੀ ਮੁੱਖ ਮੰਤਰੀ ਬਣਦਾ, ਉਹ ਸੈਂਟਰ ਦੇ ਇਸ਼ਾਰੇ ਤੇ ਚੱਲਦਾ ਅਤੇ ਉਹਨਾਂ ਨੂੰ ਖੁਸ਼ ਕਰਨ ਲਈ ਸਾਨੂੰ ਤੰਗ ਕਰਦਾ। ਹੁਣ ਤਾਈਂ ਉਹੀ ਵਰਤਾਰਾ ਲਗਾਤਾਰ ਤੁਰਿਆ।
ਅਗਲੀ ਰਣਨੀਤੀ ਕੀ ਤੁਹਾਡੀ?
ਇਹਨਾਂ ਦੀ ਇਸ ਕਰਕੇ ਪੁਤਲੇ। ਅਗਲੀ ਰਣਨੀਤੀ ਇਹ ਆ ਵੀ ਕਿਸਾਨ ਯੂਨੀਅਨ ਇਕੱਠੀਆਂ ਹੋ ਜਾਂਦੀਆਂ ਆ। ਪਹਿਲਾਂ ਇਹ ਵੀ ਚਲੋ ਵਿਚਾਰ ਸੀ, ਕੋਈ ਕਿਤੇ ਸੀ, ਕੋਈ ਕਿਤੇ ਸੀ, ਤੇ ਜਿੱਦਾਂ ਇਕੱਠੇ ਹੋ ਗਏ ਅਗਾਂਹ ਜੋ ਪ੍ਰਮਾਤਮਾ ਨੂੰ ਚੰਗਾ ਲੱਗਾ ਮੋਰਚਾ ਲਾਵਾਂਗੇ। ਦੂਜੀ ਮੇਰੀ ਬੇਨਤੀ ਹੈ ਵੀ ਇਹ ਕੋਈ ਦਿੱਲੀ ਵਾਲਾ ਮੋਰਚਾ ਨਹੀਂਗਾ, ਦਿੱਲੀ ਵਾਲਾ ਮੋਰਚਾ ਹੋਰ ਸੀ। ਜਿਹੜੇ ਲੀਡਰ ਆਪਾਂ ਇਹਨਾਂ ਕੋਲ ਕਹਿੰਦੇ ਆਉਂਦੇ ਆ, ਉਹਨਾਂ ਲੀਡਰਾਂ ਤੋਂ ਪਿੱਛੇ ਹਟ ਜਾਣਾ। ਜਦੋਂ ਚੀਜ਼ ਚੱਲਦੀ ਆ ਨਾ, ਚੜ੍ਹਾਈ ਆ, ਉਦੋਂ ਸਾਰੇ ਆਉਂਦੇ। ਜਦੋਂ ਚੜ੍ਹਾਈ ਲੱਥਦੀ ਆ, ਸਾਡੀਆਂ ਜ਼ਮੀਨਾਂ ਆ, ਅਸੀਂ ਤੇ ਇੱਥੇ ਮਰਾਂਗੇ ਵੀ, ਸਿਰ ਵੀ ਦਿਆਂਗੇ, ਤੇ ਇੱਥੇ ਮੁਫਤ ਆ ਕੇ ਕਿਹੜਾ ਦੂਰੋਂ ਦੇ ਸੇਵਾਦਾਰ ਕਿੱਥੇ ਆ ਜਾਣਗੇ? ਸਿਰਫ ਸਾਨੂੰ ਅਸੀਂ ਤਹੱਈਆ ਕੀਤਾ ਆ, ਇਹ ਤਹੱਈਆ ਕਰਨ ਦੀ ਲੋੜ ਆ। ਇਹ ਜਿਹੜਾ ਮੋਰਚਾ ਕੋਈ ਔਖਾ ਮੋਰਚਾ ਨਹੀਂਗਾ, ਇਹ ਫਤਿਹ ਹੋ ਜਾਣਾ। ਸਿਰਫ ਇਹ ਸਾਡੀ ਥੋੜ੍ਹੀ ਜਿਹੀ ਕਮਜ਼ੋਰੀ ਦੇ ਨਾਲ ਇੱਥੇ ਤੱਕ ਪਹੁੰਚੇ ਆ ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ ਹੈ ਬਟਾਲੇ 'ਚ, ਕਿਸ ਸੰਬੰਧ 'ਚ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਆ ਬਟਾਲੇ ਦੇ ਵਿੱਚ, ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਪਿੰਡ ਬਟਾਲੇ ਦੇ ਸੂਝਵਾਨ ਸਾਰੇ ਬੰਦੇ ਇਕੱਠੇ ਕਰਕੇ ਇਹਨਾਂ ਵਿੱਚ ਹੋਈ ਆ, ਕਿਉਂਕਿ ਜਿਹੜਾ ਆਪਣੇ ਡੇਰਾ ਮੁਖੀ ਆਪਣੇ ਅ, ਬਿਆ- ਅ, ਬਿਆਸ ਦਾ, ਇਹਨਾਂ ਨੇ ਕੀ ਕੀਤਾ ਹੈਗਾ ਵੀ ਜਿਹੜਾ ਆਪਣੇ ਬਿਆਸ ਦਰਿਆ ਆ, ਇਹਦੇ ਵਿੱਚ ਜਿੱਦਾਂ ਘੱਟੋ ਘੱਟ ਤਿੰਨ ਤਿੰਨ ਸਾਢੇ ਤਿੰਨ ਕਿਲੋਮੀਟਰ ਤੱਕ ਇਹਨਾਂ ਨੇ ਵਿੱਚ ਰੈਂਪ ਜੇ ਬਣਾ ਕੇ ਤੇ ਜਿਹੜਾ ਆਪਣੇ ਲੋਕਾਂ ਦੀਆਂ ਜ਼ਮੀਨਾਂ ਸੀਗੀਆਂ, ਉਹ ਜ਼ਮੀਨਾਂ ਜਿਹੜੀਆਂ ਉਹ ਪਾਣੀ ਜਿਹੜਾ ਵਿੱਚ ਵੱਜ ਕੇ ਤੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਖਰਾਬ ਹੋਣ ਦੀਆਂ ਆ। ਤੇ ਇੱਥੇ ਕਿਉਂਕਿ ਪਹਿਲਾਂ ਜਿਹੜਾ ਪਾਣੀ ਦਾ ਵਹਾਅ ਸੀਗਾ, ਉਹ ਬਿਲਕੁਲ ਜਿਹੜਾ ਦਰਿਆ ਦਾ ਸਿੱਧਾ ਚੱਲਦਾ ਸੀਗਾ, ਸੋ ਉਹਦਾ ਕਰਕੇ ਉਹ ਡਾਫ ਲੱਗਣ ਦੇ ਨਾਲ ਪਿੱਛੇ ਜਿਹੜੇ ਆਪਣੇ ਮੰਡ ਦੇ ਲੋਕ ਆ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਦਿਆ ਵਾ, ਜਿੰਨੇ ਆਪਣੇ ਇੱਥੇ ਕਿਸਾਨ ਸਾਰੇ ਆ। ਸੋ ਇਸ ਕਰਕੇ ਉਹ ਅ, ਪਿੰਡ ਵਾਲਿਆਂ ਨੇ ਅ, ਸਾਡੇ ਕੋਲੇ ਮੰਗ ਰੱਖੀ ਆ ਵੀ ਆਪਾਂ ਇਹ ਜਿਹੜਾ ਇਹ ਡੇਰੇ ਬਿਆਸ ਦਾ ਜਿਹੜਾ ਆ ਰੈਂਪ ਆ, ਇਹ ਇਹ ਆਪਾਂ ਇੱਥੋਂ ਹਟਾਉਣਾ ਆ। ਸੋ ਉਸ ਦੇ ਵਿੱਚ ਅੱਜ ਵਿਚਾਰ ਚਰਚਾ ਹੋਈ ਆ। ਉਹ ਜਿੱਦਾਂ ਜਿੱਦਾਂ ਅਸੀਂ ਗਾਂਹ ਤੋਂ, ਮਤਲਬ ਹੁਣ ਤਾਂ ਹੜ੍ਹ ਚੱਲਣ ਦੇ ਆ, ਜਦੋਂ ਗਾਂਹ ਇਹ ਸੁ- ਸੁੱਕਦੇ ਆ, ਫਿਰ ਅਸੀਂ ਇਹ ਜਿਹੜਾ ਮੁੱਦਾ ਆ ਬਿਲਕੁਲ ਹਾਈ ਲੈਵਲ ਦੇ ਉੱਤੇ ਚੱਕਾਂਗੇ।